ਮਾਮਲਾ ਕੀ ਹੈ ਉਹ ਟੋਟਲ?
ਸੰਗਤ ਥਾਣਾ ਦੇ ਵਿੱਚ ਇੱਕ ਮਰਡਰ ਕੇਸ ਰਜਿਸਟਰਡ ਹੋਇਆ ਸੀ। ਉਸ ਦੇ ਵਿੱਚ ਇੱਕ ਲਾਇਸੈਂਸ ਜਿਹੜੀ ਰਾਈਫਲਾਂ ਇਨਵੋਲਵ ਹੋਈਆਂ ਸੀ, ਉਹ 'ਚ ਇੱਕ ਲਾਇਸੈਂਸ ਲੇਡੀ ਦੇ ਨਾਂ ਤੇ ਸੀ। ਉਹਦੇ ਹਸਬੈਂਡ ਨੂੰ ਇਹ ਕਿਹਾ ਜਾਂਦਾ ਸੀ ਵੀ ਤੇਰੀ ਜਿਹੜੀ ਵਾਈਫ ਨੂੰ ਅਸੀਂ ਇਨਵੋਲਵ ਕਰਾਂਗੇ। ਉਸ ਦੇ ਵਿੱਚ ਇਹਨਾਂ ਤੋਂ ਪੈਸਿਆਂ ਦੀ ਡਿਮਾਂਡ ਕੀਤੀ ਜਾ ਰਹੀ ਸੀ। ਪਹਿਲੇ 1.5 ਲੱਖ ਦੀ ਡਿਮਾਂਡ ਕੀਤੀ ਸੀ, ਉਹ ਦੇਣਾ ਨਹੀਂ ਸੀ ਚਾਹੁੰਦਾ। ਫਿਰ ਉਹਨੇ ਵਿਜੀਲੈਂਸ ਨੂੰ ਅਪਰੋਚ ਕੀਤਾ। 70 ਲੱਖ ਰੁਪਏ ਦੇ 70,000 ਰੁਪਏ ਦੇ ਵਿੱਚ ਜਿਹੜੀ ਉਹਨਾਂ ਦੀ ਸੈਟਲਮੈਂਟ ਹੋਈ ਸੀ। ਉਹਨੇ ਵਿਜੀਲੈਂਸ ਦੇ ਵਿੱਚ ਰਿਕਾਰਡਿੰਗਸ ਪੇਸ਼ ਕੀਤੀਆਂ ਸੀ ਦੋਸ਼ੀ ਦੀਆਂ। ਕੁਲਦੀਪ ਸਿੰਘ ਨਾਂ ਦਾ ਹੈੱਡ ਕਾਂਸਟੇਬਲ ਹੈ, ਉਹਨੇ ਆ ਕੇ ਆਪਦੀ ਸਕਾਰਪੀਓ ਗੱਡੀ ਦੇ ਉੱਤੇ ਇਹ ਪੈਸੇ ਜਿਹੜੇ ਪੁਲ ਦੇ ਥੱਲੇ, ਬੀਬੀ ਵਾਲਾ ਪੁਲ ਦੇ ਥੱਲੇ ਉਹਨਾਂ ਤੋਂ ਲਏ ਸਾਡੀ ਟੀਮ ਤੋਂ। ਉਸ ਤੋਂ ਬਾਅਦ ਜਿਹੜੇ ਪੈਸੇ ਲੈ ਕੇ ਇਹਨੇ ਗੱਡੀ ਭਜਾ ਲਈ ਉੱਥੋਂ। ਉਹਨੂੰ ਜਿਹੜਾ ਮਦਈ ਸੀ ਉਹਨੂੰ ਉਤਾਰਤਾ ਤੇ ਸਾਡੀ ਜਿਹੜੀ ਟੀਮ ਸੀ, ਟਰੈਪ ਟੀਮ ਸੀਗੀ, ਉਹਨਾਂ ਨੇ ਜਦੋਂ ਚੇਜ਼ਿੰਗ ਕੀਤੀ ਉਹਦੇ ਪਿੱਛੋਂ ਤਾਂ ਇਹਨੇ ਦੋ ਤਿੰਨ ਗੱਡੀਆਂ ਦੇ ਵਿੱਚ ਜਾ ਕੇ, ਇੱਕ ਮੋਟਰਸਾਈਕਲ ਦੇ ਵਿੱਚ ਤੇ ਇੱਕ ਕਾਰ ਦੇ ਵਿੱਚ, ਆਪਣੀ ਗੱਡੀ ਦੇ ਵਿੱਚ, ਪਿਕਅਪ ਦੇ ਵਿੱਚ ਗੱਡੀ ਠੋਕਤੀ ਜੀ। ਉਸ ਤੋਂ ਬਾਅਦ ਅੱਗੇ ਸਾਡੀ ਟੀਮ ਨੇ ਉਹਨੂੰ ਰਾਉਂਡ ਅਪ ਕੀਤਾ, ਪੁਲ ਦੇ ਉੱਪਰ ਅਰੈਸਟ ਕਰ ਲਿਆ।
ਪਤਾ ਲੱਗਿਆ ਸੀ ਵੀ ਇਹਦਾ ਗੱਡੀ ਦਾ ਟਾਇਰ ਵੀ ਫਟਿਆ, ਬਲਾਸਟ ਹੋਇਆ, ਤਾਂ ਲੋਕਾਂ ਨੇ ਸਮਝਿਆ ਕਿ ਇੱਥੇ ਕੋਈ ਜਿਹੜੀ ਘਟਨਾ ਹੋਈ ਹੈ।
ਇਹਦੇ 'ਚ ਜਿਹੜਾ ਟਾਇਰ ਫਟਿਆ ਜੀ, ਉਹ ਪਿਛਲਾ ਰਿਮ ਜਿਹੜਾ ਸੀ ਟੁੱਟ ਗਿਆ ਗੱਡੀ ਦਾ। ਗੱਡੀ ਜਦੋਂ ਇੱਕਦਮ ਥੱਲੇ ਵੱਜੀ ਆ ਤਾਂ ਉਹਦਾ ਟਾਇਰ ਫਟਿਆ ਗਾ। ਉਸ ਟਾਇਰ ਫਟਣ ਦੀ ਜਿਹੜੀ ਆਵਾਜ਼ ਆਈ ਆ, ਲੋਕਾਂ ਨੇ ਹੋ ਸਕਦਾ ਸਮਝਿਆ ਹੋਵੇ, ਪਰ ਇੱਦਾਂ ਦੀ ਕੋਈ ਉਹ ਅਣਸੁਖਾਵੀਂ ਘਟਨਾ ਜਿਹੜੀ ਬਚ ਗਈ ਆ। ਕੋਈ ਐਕਸੀਡੈਂਟ ਜਿਹੜਾ ਨਹੀਂ ਹੋਇਆ, ਕਿਉਂਕਿ ਗੱਡੀ ਦਾ ਰਿਮ ਟੁੱਟ ਗਿਆ ਪਿਛਲਾ, ਐਕਸਲ ਵੀ ਟੁੱਟ ਗਿਆ ਜੀ।
ਸਰ, ਜਿਹੜਾ 70,000 ਰੁਪਇਆ ਇਹਨੇ ਲਿਆ, ਉਹ ਮਰਡਰ ਕੇਸ ਦੇ ਵਿੱਚ ਸੀਗੇ ਇਹ ਕੋਈ ਘਟਨਾ ਜਿਹੜੀ?
ਜਿਹੜੇ ਮਦਈ ਜਿਨ੍ਹਾਂ ਨੇ ਮਰਡਰ ਕੇਸ ਜਿਨ੍ਹਾਂ ਤੇ ਦਰਜ ਹੋਇਆ ਸੀਗਾ, ਕ੍ਰਾਸ ਕੇਸ ਦਰਜ ਹੋਇਆ ਸੀਗਾ, ਉਹਦੀ ਜਿਹੜਾ ਇਨਵੈਸਟੀਗੇਸ਼ਨ ਮੈਟਰ ਉਹ ਥਾਣਾ ਸੰਗਤ ਥਾਣਾ ਦੇ ਕੋਲ ਆ। ਉਹਦੇ ਵਿੱਚ ਇਹਨਾਂ ਨੇ ਇੱਕ ਲਾਇਸੈਂਸ ਧਾਰਕ ਜਿਹੜੀ ਲੇਡੀ ਆ ਉਹਨੂੰ ਕੱਢਣ ਦੇ, ਉਹਨੂੰ ਡਰਾਉਣ ਦੇ, ਮਤਲਬ ਡਰਾ ਕੇ ਉਹ ਪੈਸੇ ਲੈਣ ਦੀ ਕੋਸ਼ਿਸ਼ ਕੀਤੀ।
ਸਰ, ਇਹਦੇ ਨਾਲ ਨਾਲ ਜਿਹੜਾ ਕੇਸ ਦਰਜ ਕੀਤਾ ਗਿਆ ਆਪਣਾ ਨਾਲ ਹਿੱਟ ਐਂਡ ਰਨ ਦਾ ਵੀ ਨਾਲ ਕੀਤਾ?
ਇਹਦੇ 'ਚ ਕਿਉਂਕਿ ਕੇਸ ਅਸੀਂ ਆਲਰੇਡੀ ਦਰਜ ਕਰਕੇ ਚੱਲਦੇ ਆਂਗੇ। ਹੁਣ ਜਿਹੜਾ ਜੋ ਜੋ ਇੰਸੀਡੈਂਟ ਇਸ ਦੇ ਸੀਕੁਐਂਸ ਦੇ ਵਿੱਚ ਹੋਇਆ ਅੱਗੇ, ਉਹ ਹਿੱਟ ਐਂਡ ਰਨ ਦੀਆਂ ਜਾਂ ਜੋ ਕੋਈ ਇੰਜਰੀ ਹੋਈ ਆ ਜਾਂ ਕੋਈ ਜਿਸ ਤਰ੍ਹਾਂ ਦੀ ਕੋਈ ਸਟੇਟਮੈਂਟ ਅੱਗੇ ਆਊਗੀ, ਉਹ ਇਨਵੈਸਟੀਗੇਸ਼ਨ ਦੇ ਦੌਰਾਨ ਉਹ ਸੈਕਸ਼ਨਸ ਦਾ ਵਾਧਾ ਹੋ ਜਾਊਗਾ।
ਗੱਡੀ ਆਪਦੀ ਸੀ, ਇਕੱਲੇ ਸੀ?
ਹਾਂ, ਮੌਕੇ ਤੇ ਇਹ ਗੱਡੀ ਦੇ ਵਿੱਚ ਇਕੱਲੇ ਸੀਗਾ।
ਤੇ ਗੱਡੀ ਕਿਸ ਦੀ ਹੈ ਜੀ?
ਗੱਡੀ ਹਜੇ ਵੈਰੀਫਾਈ ਕਰ ਰਹੇ ਹਾਂ ਅਸੀਂ, ਕਿਉਂਕਿ ਸਾਰਾ ਡਾਕੂਮੈਂਟਸ ਵਗੈਰਾ ਇਨਵੈਸਟੀਗੇਸ਼ਨ ਦਾ। ਸਕਾਰਪੀਓ ਹੈਗੀ ਗੱਡੀ।
ਤੁਸੀਂ ਵੀ ਕਿਡਜ਼ੀ Talwandi sabo ਦੇ ਨਾਲ ਜੁੜ ਕੇ ਕਰ ਸਕਦੇ ਹੋ ਆਪਣੇ ਬੱਚਿਆਂ ਦਾ ਐਜੂਕੇਸ਼ਨਲ ਬੇਸ ਸਟਰੋਂਗ। ਬਚਪਨ ਹੀ ਹੁੰਦੀ ਹੈ ਕਿਸੇ ਵੀ ਚੀਜ਼ ਨੂੰ ਸਿੱਖਣ ਤੇ ਸਮਝਣ ਦੀ ਸਹੀ ਉਮਰ। ਇਸੇ ਉਮਰ ਦੇ ਵਿੱਚ ਹੀ ਬਣਦੀ ਹੈ ਕਾਬਲੀਅਤ ਕਨਸੈਪਟ ਨੂੰ ਸਮਝਣ ਤੇ ਲਰਨ ਕਰਨ ਦੀ। ਜ਼ੀ ਲਰਨ ਦੇ ਨਾਲ ਜੁੜ ਕੇ ਤੁਸੀਂ ਆਪਣੇ ਬੱਚਿਆਂ ਦਾ ਐਜੂਕੇਸ਼ਨਲ ਜਰਨੀ ਨੂੰ ਕਰੋ ਸ਼ੁਰੂ, ਤਾਂ ਕਿ ਤੁਹਾਡਾ ਬੱਚਾ ਇੱਥੇ ਕਰ ਸਕੇ ਜੀ ਲਾ ਕੇ ਪੜ੍ਹਾਈ। ਵਧੇਰੇ ਜਾਣਕਾਰੀ ਲੈਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਪਰ ਕੰਟੈਕਟ ਕਰੋ।